ਆਮ ਆਦਮੀ ਪਾਰਟੀ ਦੀ ਰਾਜਧਾਨੀ Sangrur ਦੇ ਉੱਤੇ ਸਭ ਦੀਆਂ ਨਜ਼ਰਾਂ ਨੇ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ Sangrur ਤੋਂ ਕਿਸ ਨੂੰ ਉਮੀਦਵਾਰ ਉਤਾਰਦੀ। ਹਾਲਾਂਕਿ ਚਰਚਾਵਾਂ ਮੀਤ ਹੇਅਰ ਦੀਆਂ ਬਹੁਤ ਸਾਰੀਆਂ ਚੱਲੀਆਂ ਹੋਈਆਂ ਨੇ, ਪਰ ਪਿਛਲੀ ਵਾਰ ਜੋ ਨਤੀਜੇ ਰਹੇ ਉਸ ਦੇ ਕਾਰਨ ਇਸ ਵਾਰ ਪਾਰਟੀ ਨੇ ਵੱਧ ਤੋਂ ਵੱਧ ਧਿਆਨ ਜੋ ਹੈ Sangrur ਸੀਟ ਦੇ ਉੱਤੇ ਦੇਣਾ। ਸਾਡੇ ਨਾਲ ਨਰਿੰਦਰ ਕੌਰ ਭਰਾਜ ਹੋਣੀ ਮੌਜੂਦ ਨੇ। ਮੈਡਮ, ਕਿਵੇਂ ਵੇਖਦੇ ਹੋ, ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਤੁਹਾਡੀ ਤਾਂ ਰਾਜਧਾਨੀ ਹੈ ਇਹ ਆਮ ਆਦਮੀ ਪਾਰਟੀ ਦੀ। ਪਿਛਲੀ ਵਾਰ ਕਿਲ੍ਹਾ ਢਹਿ ਗਿਆ ਸੀ, ਪਿਛਲੀ ਵਾਰ ਰਾਜਧਾਨੀ ਜਿਹੜੀ ਹੈ ਉਹ ਨਹੀਂ ਬਚਾ ਸਕੇ ਸੀ, ਇਸ ਵਾਰ ਬਚਾਉਣ ਲਈ ਕੀ ਕੋਸ਼ਿਸ਼ਾਂ ਕਰ ਰਹੇ?
ਵੈਸੇ ਜੇ Sangrur ਵਿਧਾਨ ਸਭਾ ਦੀ ਗੱਲ ਕਰੀਏ ਤਾਂ ਪਿਛਲੀ ਬਾਈ ਇਲੈਕਸ਼ਨ 'ਚ ਵੀ ਅਸੀਂ Sangrur ਤੋਂ ਕਿੱਲਾ ਜਿਹੜਾ ਢਾਇਆ ਸੀਗਾ ਔਰ ਵੱਡੀ ਜਿੱਤ ਆ ਜਿਹੜੀ ਹਾਸਲ ਕੀਤੀ।
ਓਵਰਆਲ ਤਾਂ ਹਾਰ ਦਾ ਸਾਹਮਣਾ ਕਰਨਾ।
ਬਿਲਕੁਲ, ਦੇਖੋ ਕੁਛ ਚੀਜ਼ਾਂ ਨੇ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਨੇ, ਟਾਈਮ ਵੀ ਥੋੜਾ ਸੀਗਾ, ਪਹਿਲੀ ਵਾਰ ਪਾਰਟੀ ਹੈ ਜਿਹੜੀ ਸੱਤਾ ਦੇ ਵਿੱਚ ਆਈ ਸੀਗੀ। ਸੋ ਇਸ ਵਾਰ ਮੈਨੂੰ ਮਾਣ ਆ ਕਿ ਮੈਂ ਆਮ ਆਦਮੀ ਪਾਰਟੀ ਦੀ ਵਿਧਾਇਕ ਔਰ Sangrur ਤੋਂ ਆ, ਜਿੱਥੋਂ ਕਿ ਲੋਕਾਂ ਨੇ ਵੱਡੇ ਵੱਡੇ ਥੰਮ ਜਿਹੜੇ ਗਿਰਾ ਕੇ ਆਮ ਘਰ ਦੀ ਧੀ ਨੂੰ ਅੱਜ ਵਿਧਾਨ ਸਭਾ ਦੇ ਵਿੱਚ ਭੇਜਿਆ, ਉਹਨਾਂ ਦੀ ਰਿਣੀ ਹੈ। ਸੋ ਇੱਕ ਐਜ਼ ਆ ਜੇ ਮੈਂ ਗੱਲ ਕਰਾਂ ਇੱਕ ਆਮ ਆਦਮੀ ਦੇ ਜਿਹੜੇ ਮੁੱਦੇ ਨੇ, ਚਾਹੇ ਮੁਹੱਲਾ ਕਲੀਨਿਕਸ ਦੀ ਗੱਲ ਹੋਵੇ, ਚਾਹੇ Sangrur ਦੇ ਵਿੱਚ ਮੈਡੀਕਲ ਜਿਹੜੀ ਕਾਲਜ ਦੀ ਗੱਲ ਹੋਵੇ, ਚਾਹੇ ਸਕੂਲ ਦਾ ਸਾਡਾ ਜਿਹੜਾ Sangrur ਦਾ ਸਿਵਲ ਹਸਪੀਟਲ ਆ ਉਹਨੂੰ ਅਪਗ੍ਰੇਡ ਕਰਨ ਦੀ ਗੱਲ ਹੋਵੇ, ਸੋ ਚਾਹੇ ਸਕੂਲ ਆਫ ਐਮੀਨੈਂਸ ਚੱਲ ਰਹੇ ਆ, ਲਾਇਬ੍ਰੇਰੀਜ਼ ਅਸੀਂ ਬਣਾ ਕੇ ਦੇ ਰਹੇ ਆ, ਸੜਕ ਸੁਰੱਖਿਆ ਫੋਰਸ ਦੇ ਉੱਤੇ ਕੰਮ ਹੋ ਰਿਹਾ, ਲਗਾਤਾਰ ਐਵਰੇਜ ਜਿਹੜੀਆਂ ਰੋਜ਼ਗਾਰ ਜਿਹੜੀਆਂ ਨੌਕਰੀਆਂ ਮਿਲ ਰਹੀਆਂ ਨੇ। ਸੋ ਹਰ ਉਹ ਵਾਅਦਾ ਜਿਹੜਾ ਸਰਕਾਰ ਪੂਰਾ ਕਰ ਰਹੀ ਹੈ। ਬਿਜਲੀ ਦੀ ਵੱਡੀ ਗਰੰਟੀ ਜਿਹੜੀ ਅਸੀਂ ਪਹਿਲੀ ਗਰੰਟੀ ਦਿੱਤੀ ਸੀਗੀ, ਜ਼ੀਰੋ ਬਿਜਲੀ ਦੇ ਬਿੱਲਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਸਰਕਾਰ ਨੇ ਜਿਹੜਾ ਕੰਮ ਕੀਤਾ। ਸੋ ਮੈਨੂੰ ਲੱਗਦਾ ਕਿ ਜਿੰਨੇ ਵਾਅਦੇ ਅਸੀਂ ਲੋਕਾਂ ਨਾਲ ਕੀਤੇ ਸੀਗੇ, ਤਕਰੀਬਨ 90% ਵਾਅਦੇ ਨੇ ਜਿਹੜੇ ਅਸੀਂ ਪਹਿਲੇ 2 ਸਾਲਾਂ ਦੇ ਵਿੱਚ ਪੂਰੇ ਕੀਤੇ ਔਰ ਉਹਨਾਂ ਦੇ ਉੱਤੇ ਕੰਮ ਨਿਰੰਤਰ ਜਿਹੜਾ ਜਾਰੀ ਆ।
ਹਾਲਾਂਕਿ ਦੂਸਰੇ ਪਾਸੇ ਜੇ ਆਪਾਂ ਵਿਰੋਧੀਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਤਾਂ ਸਵਾਲ ਜਿਹੜੇ ਨੇ ਉਹ ਸਮੇਂ-ਸਮੇਂ ਉੱਤੇ ਚੁੱਕੇ ਜਾਂਦੇ ਨੇ, ਪਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵਿੱਚ ਢੀਂਡਸਾ ਪਰਿਵਾਰ ਦੀ ਵਾਪਸੀ ਹੋਈ ਹੈ, ਤੁਸੀਂ ਕਿਵੇਂ ਦਾ ਪ੍ਰਭਾਵ ਤੁਸੀਂ Sangrur ਸੀਟ ਦੇ ਉੱਤੇ ਵੇਖਦੇ ਹੋ? ਕਿਉਂਕਿ ਕਹਿ ਰਹੇ ਨੇ ਕਿ ਇੱਕ ਬਹੁਤ ਮਜ਼ਬੂਤੀ ਮਿਲੂਗੀ ਢੀਂਡਸੇ ਦੇ ਨਾਲ ਔਰ ਅਕਾਲੀ ਦਲ ਇਸ ਸੀਟ ਨੂੰ ਫਤਿਹ ਵੀ ਕਹਿੰਦੇ ਕਰ ਸਕਦਾ ਹੈ।
ਦੇਖੋ, ਅਕਾਲੀ ਦਲ ਤਾਂ ਆਪਣੇ ਜਿਹੜੇ ਖਿਲਰੇ ਭਾਂਡੇ ਨੇ ਉਹਨਾਂ ਨੂੰ ਇਕੱਠੇ ਕਰਨ ਲੱਗਿਆ ਹੋਇਆ। ਔਰ ਰਹੀ ਗੱਲ ਢੀਂਡਸਾ ਪਰਿਵਾਰ ਦੀ, ਸੋ ਇਹ ਜਿਹੜੀ ਕਹਿੰਦੇ ਨੇ ਕਿ ਅਸੀਂ ਘਰ ਵਾਪਸੀ ਕਰ ਰਹੇ ਹਾਂ, ਇਹ ਆਪਣੇ ਪੰਥ ਦੀ ਦੁਹਾਈ ਦੇ ਕੇ ਅੱਜ ਘਰ ਵਾਪਸੀ ਕੀਤੀ ਆ। ਇਹਨਾਂ ਦੇ ਨਿੱਜੀ ਆਪਣੇ ਜਿਹੜੇ ਹਿੱਤ ਨੇ ਜਦੋਂ ਉਹ ਮਾਰੇ ਜਾਂਦੇ ਨੇ, ਫਿਰ ਇਹ ਪੰਥ ਦੀ ਦੁਹਾਈ ਦੇ ਕੇ ਇੱਕ ਪਾਰਟੀਆਂ ਚੋਂ ਬਾਹਰ ਨਿਕਲ ਜਾਂਦੇ ਆ ਤੇ ਪੰਥ ਦੀ ਦੁਹਾਈ ਦੇ ਕੇ ਫਿਰ ਵਾਪਸ ਆ ਜਾਂਦੇ ਆ।
Punjab ਬਚਾਓ ਯਾਤਰਾ ਵੀ ਕਰ ਰਹੇ ਨੇ, ਕਹਿੰਦੇ punjab ਨੂੰ ਬਚਾਉਣਾ, ਇਸ ਲਈ ਸੁਖਬੀਰ ਸਿੰਘ ਬਾਦਲ ਨੇ ਫੇਰ ਦੁਬਾਰਾ ਤੋਂ ਯਾਤਰਾ ਸ਼ੁਰੂ ਕਰ ਦਿੱਤੀ।
ਉਹ ਤਾਂ ਸਾਡੇ ਮਾਣਯੋਗ ਸੀਐਮ ਸਾਹਿਬ ਨੇ ਬੜਾ ਸੋਹਣਾ ਇਹਨਾਂ ਤੇ ਤੰਜ ਰੱਖਿਆ ਸੀਗਾ ਕਿ punjab ਬਚਾਓ ਨਹੀਂ ਪਰਿਵਾਰ ਬਚਾਓ। ਜਿੱਥੇ ਜਿੱਥੇ ਇਹਨਾਂ ਨੇ ਯਾਤਰਾ ਕੀਤੀ, ਇਹਨਾਂ ਦੇ ਨਿੱਜੀ ਪਰਿਵਾਰਕ ਮੈਂਬਰਾਂ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਨੇ। ਸੋ ਇਹਨਾਂ ਦੀ ਘਰ ਵਾਪਸੀ ਹੈ ਜਿਹੜੀ ਇਹਨਾਂ ਨੇ ਪਾਰਟੀ ਦੇ ਵਿੱਚ ਬੇਸ਼ੱਕ ਦੀ ਕਰ ਲਈ ਆ, ਪਰ ਸਾਡਾ ਇਲਾਕਾ ਜਿਹੜਾ ਉਹ ਖੁਦ ਢੀਂਡਸਾ ਪਰਿਵਾਰ ਨੂੰ ਇਹ ਸਵਾਲ ਕਰਦਾ ਕਿ ਇੰਨਾ ਲੰਮਾ ਅਰਸਾ ਤੁਸੀਂ ਚਾਹੇ ਸਿੱਧਾ ਸੱਤਾ ਦੇ ਵਿੱਚ ਰਹੇ ਹੋ, ਚਾਹੇ ਬੈਕਡੋਰ ਐਂਟਰੀਆਂ ਦੇ ਰਾਹੀਂ ਰਾਜ ਸਭਾ ਦੇ ਵਿੱਚ ਜਾਂਦੇ ਰਹੇ ਹੋ, ਤਾਂ ਸਾਡੇ ਇਲਾਕੇ ਨੂੰ ਦੇਣ ਕੀ ਹੈ? ਇਹ ਚੀਜ਼ ਦਾ ਸਵਾਲ ਤੁਸੀਂ ਵੀ ਬਤੌਰ ਮੀਡੀਆ ਦੇ ਤੌਰ ਤੇ ਹੁਣ ਤੁਸੀਂ ਕਿਉਂਕਿ ਚੁਣਾਵ ਹੋਣਾ, ਹਲਕਿਆਂ ਦੇ ਵਿੱਚ ਜਾਣਾ, ਤੁਸੀਂ Sangrur ਦੇ ਵਿੱਚ, ਸੁਨਾਮ ਦੇ ਵਿੱਚ ਲੋਕਾਂ ਨੂੰ, ਲਹਿਰੇ ਦੇ ਵਿੱਚ ਲੋਕਾਂ ਨੂੰ ਜਾ ਕੇ ਪੁੱਛਿਓ ਕਿ ਭਾਈ ਉਹਨਾਂ ਦੀ ਉਸ ਪਰਿਵਾਰ ਦੀ ਦੇਣ ਕੀ ਹੈ।
ਪਿਛਲੀ ਵਾਰੀ ਵਰਕਰ ਬਹੁਤ ਨਾਰਾਜ਼ ਸੀਗਾ, ਕਿਉਂਕਿ Sangrur ਸੀਟ ਦੀ ਗੱਲ ਕਰੀਏ, ਅਸੀਂ ਜਦੋਂ ਗਰਾਊਂਡ ਤੇ ਜਾ ਕੇ ਪੁੱਛਿਆ ਤਾਂ ਉਹ ਕਹਿੰਦੇ ਕਿ ਅਸੈਸਿਬਿਲਟੀ ਵਿਧਾਇਕਾਂ ਦੇ ਨਾਲ, ਔਰ ਤੁਹਾਡਾ ਵੀ ਜ਼ਿਕਰ ਹੋਇਆ ਕਿ ਨਰਿੰਦਰ ਭਰਾਜ ਹੋਣੀ ਮਿਲਣਾ ਬੰਦ ਕਰ ਗਏ ਸੀਗੇ, ਵਰਕਰ ਨਿਰਾਸ਼ ਹੋਏ ਸੀਗੇ।
ਹੁਣ ਵਰਕਰਾਂ ਦੇ ਨਾਲ ਕਿਵੇਂ ਦੀ ਟਿਊਨਿੰਗ ਬੈਠ ਚੁੱਕੀ ਹੈ ਕਿ ਨਰਿੰਦਰ ਭਰਾਜ ਉਹਨਾਂ ਨੇ ਦੁਬਾਰਾ ਫੇਰ ਉਵੇਂ ਦਾ ਤਾਲਮੇਲ ਸ਼ੁਰੂ ਕਰਤਾ? ਕਹਿੰਦੇ ਕਿਉਂਕਿ ਜਿਹੜੀ ਨਰਿੰਦਰ ਭਰਾਜ ਸ਼ੁਰੂ ਦੇ ਵਿੱਚ ਸੀਗੇ, ਉਹ ਬਦਲ ਗਏ ਸੀ, ਇਹ ਵਰਕਰਾਂ ਦਾ ਕਹਿਣਾ ਸੀਗਾ।
ਅੱਜ ਵੀ ਮੇਰੇ ਵਰਕਰ ਆਏ ਆ ਨਾਲ ਸਾਰੇ, ਸਾਰੀ ਟੀਮ ਆਈ ਹੈ। ਸੋ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਸਾਡੇ।
ਫੀਡਬੈਕ ਤੁਹਾਨੂੰ ਵੀ ਆਈ ਸੀ? ਇਹ ਆਈ ਸੀ?
ਬਿਲਕੁਲ ਆਈ ਸੀਗੀ। ਅਸੀਂ ਸਾਰੇ ਇਮੋਸ਼ਨਲੀ ਆ ਔਰ ਜਿਹੜੇ ਗੈਰ ਸਿਆਸੀ ਪਰਿਵਾਰਾਂ ਦੇ ਵਿੱਚੋਂ ਅਸੀਂ ਸਾਰੇ ਆਏ ਹੋਏ ਆ ਔਰ ਇਹੀ ਕਿਸੇ ਨਾ ਕਿਤੇ ਕਾਰਨ ਰਹੇ ਨੇ, ਕਿਉਂਕਿ ਫਰੈਸ਼ ਆਏ ਸੀ।
ਵਾਲੇ ਵੈਸੇ ਵੀ ਉਲਟ ਚੱਲਦੇ ਨੇ।
ਮੈਂ ਤਾਂ 27 ਸਾਲ ਦੀ ਏਜ ਵਿੱਚ ਐਮਐਲਏ ਬਣ ਕੇ ਸੰਗਰੂਰ ਦੇ ਲੋਕਾਂ ਨੇ ਇੱਥੇ ਮੈਨੂੰ ਭੇਜਿਆ। ਸੋ 3 ਸਾਲ ਦਾ ਸਮਾਂ ਸੀਗਾ, ਬੜੇ ਵੱਡੀਆਂ ਜਿਹੜੀਆਂ ਉਮੀਦਾਂ ਸੀਗੀਆਂ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਸਮਾਂ ਜਿਹੜਾ ਪੂਰਾ ਕਰਨ ਦੇ ਲਈ ਸਮਾਂ ਲੱਗਦਾ। ਸੋ ਉਹ ਸਮੇਂ ਨੂੰ ਜਿਹੜਾ ਮੈਂ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਦੇ ਵਿੱਚੋਂ ਨਿਕਲ ਕੇ ਮੈਂ ਬਤੌਰ ਇੱਕ ਹਲਕਾ ਵਿਧਾਇਕ ਲੋਕਾਂ ਦੇ ਵਿੱਚ ਵਿਚਰ ਰਹੀ ਹਾਂ ਔਰ ਦਿਨ ਰਾਤ ਵਰਕਰਾਂ ਦੇ ਲਈ ਔਰ ਆਪਣੇ ਹਲਕੇ ਦੇ ਲੋਕਾਂ ਦੇ ਲਈ ਹਾਜ਼ਰ ਹਾਂ।
ਹਾਂ, ਕਿਉਂਕਿ ਸੰਗਰੂਰ ਵਾਲੇ ਦੀ ਮੈਂ ਜਿਵੇਂ ਜ਼ਿਕਰ ਕੀਤਾ, ਸੰਗਰੂਰ ਵਾਲੇ ਹਮੇਸ਼ਾ ਉਲਟੀ ਚੱਲਦੇ ਨੇ। ਜਿਹੜੀ ਜੋ ਵੀ ਗੱਲ ਹੋਵੇ, ਜੇ ਫਤਵਾ ਵੀ ਦੇਣਾ ਹੁੰਦਾ, ਕਹਿੰਦੇ ਕਿ ਧੌਣ ਚੋਂ ਕਿੱਲਾ ਕੱਢ ਦਿੰਦੇ ਹੁੰਦੇ ਨੇ ਸੰਗਰੂਰ ਵਾਲੇ। ਇਹ ਉਹਨਾਂ ਦੀ ਸੰਗਰੂਰ ਵਾਲਿਆਂ ਦੀ ਖਾਸੀਅਤ ਹੈਗੀ ਹੈ। ਔਰ ਜਿਸ ਤਰੀਕੇ ਨਾਲ ਸਿਮਰਨਜੀਤ ਸਿੰਘ ਮਾਨ ਹੋਣੀ ਪਿਛਲੀ ਵਾਰ ਇਹ ਚੋਣ ਜਿੱਤਦੇ ਨੇ, ਇਸ ਵਾਰ ਫੇਰ ਤੁਹਾਡੇ ਸਾਹਮਣੇ ਉਹੀ ਕੰਪੀਟੀਸ਼ਨ ਹੋਏਗਾ, ਉਹੀ ਮੈਦਾਨ ਦੇ ਵਿੱਚ ਹੋਣਗੇ। ਸਿਮਰਨਜੀਤ ਸਿੰਘ ਮਾਨ ਹੋਣਾ ਫੈਕਟਰ ਤੁਹਾਨੂੰ ਕਿੰਨਾ ਨਜ਼ਰ ਆ ਰਿਹਾ ਹੈ ਤੁਹਾਡੀ ਸੀਟ ਦੇ ਉੱਤੇ?
ਦੇਖੋ, ਜਿਹੜੇ ਹਰ ਇੱਕ ਇਲੈਕਸ਼ਨ ਦੇ ਆਪਣੇ ਅਲੱਗ ਸਮੀਕਰਨ ਹੁੰਦੇ ਨੇ ਔਰ ਪਿਛਲੀ ਵਾਰ ਦਾ ਜਿਹੜਾ ਸਮਾਂ, ਮੈਂ ਕਹਿ ਸਕਦੀ ਹਾਂ ਕਿ ਪਹਿਲੀ ਵਾਰ ਪਾਰਟੀ ਦਾ ਸੱਤਾ ਦੇ ਵਿੱਚ ਆਉਣਾ ਔਰ ਥੋੜ੍ਹੇ ਟਾਈਮ ਦਾ 3 ਮਹੀਨੇ ਦੇ ਫਰਕ ਦੇ ਨਾਲ ਜਿਹੜੀ ਬਾਈ ਇਲੈਕਸ਼ਨ ਹੋਈ ਸੀਗੀ, ਸੋ ਉਹਦੇ ਵਿੱਚ ਬਹੁਤੀਆਂ ਚੀਜ਼ਾਂ ਨੇ ਜਿਹੜੀਆਂ ਉਦੋਂ ਪੋਸੀਬਲ ਨਹੀਂ ਸੀਗੀਆਂ। ਤੇ ਇਸ ਵਾਰ ਜਿਹੜੀ ਮੈਂ ਗੱਲ ਕਰਾਂ, ਸੋ ਇਹਨਾਂ ਲੀਡਰਾਂ ਦਾ ਕੋਈ ਆਧਾਰ ਹੈ ਨਹੀਂ। ਇਹਨਾਂ ਨੇ ਉਹ ਜਿਹੜੀ ਪਾਰਟੀ ਤੋਂ ਜਿਹੜੀਆਂ ਉਮੀਦਾਂ ਸੀਗੀਆਂ, ਜਿਹੜੀਆਂ ਕਿ ਅਸੀਂ ਨਹੀਂ ਉਸ ਟਾਈਮ 3 ਮਹੀਨਿਆਂ ਦੇ ਵਿੱਚ ਪੂਰੀਆਂ ਕਰ ਸਕਦੇ ਸੀ, ਸੋ ਉਸ ਤਰ੍ਹਾਂ ਦੇ ਜਿਹੜੇ ਵੱਖ-ਵੱਖ ਸਮੀਕਰਨ ਬਣੇ ਨੇ। ਸੋ ਇਸ ਟਾਈਮ ਉਹਨਾਂ ਲੋਕਾਂ ਦਾ ਕੋਈ ਆਧਾਰ ਨਹੀਂ ਹੈਗਾ, ਲੋਕ ਆਪ ਪਛਤਾ ਰਹੇ ਨੇ। ਤੁਸੀਂ ਜਾ ਕੇ ਗਰਾਊਂਡ ਤੇ ਜਿਹੜਾ ਬਿਲਕੁਲ, ਤੁਸੀਂ ਗਰਾਊਂਡ ਤੇ ਜਾ ਕੇ ਸਰਵੇ ਕਰ ਸਕਦੇ ਹੋ ਔਰ ਲੋਕਾਂ ਨੂੰ ਪੁੱਛ ਸਕਦੇ ਹੋ ਕਿ ਤੁਸੀਂ ਕਿੰਨਾ ਕੁ ਖੁਸ਼ ਹੋ ਉਹਨਾਂ ਨੂੰ ਐਜ਼ ਐਮਪੀ ਤੁਸੀਂ।
ਮਾਨ ਉਹਨਾਂ ਤੋਂ ਪਛਤਾ ਰਹੇ ਨੇ ਲੋਕ? ਚੁਣਿਆ ਕਿਉਂ ਲੋਕਾਂ ਨੇ? ਜੇ ਹੁਣ ਪਛਤਾ ਰਹੇ ਨੇ, ਚੁਣਿਆ ਕਿਉਂ ਉਦੋਂ?
ਇਹ ਸੰਗਰੂਰ ਵਾਲਿਆਂ ਦੀ ਖਾਸੀਅਤ ਆ ਜੀ, ਇਹ ਸੰਗਰੂਰ ਇਹ ਸੰਗਰੂਰ ਵਾਲੇ ਹੀ ਜਾਣਦੇ ਆ।
ਧੌਣ ਚੋਂ ਕਿੱਲਾ ਹੀ ਕੱਢੇ। ਧੰਨਵਾਦ ਜੀ। ਤਾਂ ਨਰਿੰਦਰ ਕੌਰ ਭਰਾਜ ਹੋਣੀ ਕਹਿ ਰਹੇ ਨੇ ਕਿ ਸੰਗਰੂਰ ਵਾਲੇ ਦੀ ਖਾਸੀਅਤ ਹੈ, ਸੰਗਰੂਰ ਵਾਲੇ ਹੀ ਦੱਸ ਸਕਦੇ ਨੇ। ਔਰ ਸਿਮਰਨਜੀਤ ਸਿੰਘ ਮਾਨ ਹੋਣਾ, ਜਿਸ ਤਰੀਕੇ ਨਾਲ ਚਰਚਾਵਾਂ ਸੀ ਕਿ ਸਿਮਰਨਜੀਤ ਸਿੰਘ ਮਾਨ ਹੋਣੀ ਮੈਦਾਨ ਦੇ ਵਿੱਚ ਤਾਂ ਦੁਬਾਰਾ ਨੇ ਔਰ ਕੀ ਸੀਟ ਦੇ ਉੱਤੇ ਵੀ ਉਹ ਆਪਣੀ ਵੱਡੀ ਜਿੱਤ ਦੀ ਦਾਅਵੇਦਾਰੀ ਕਰ ਰਹੇ ਨੇ, ਪਰ ਕਹਿ ਰਹੇ ਨੇ ਕਿ ਇਸ ਵਾਰ ਲੋਕ ਪਛਤਾ ਰਹੇ ਨੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ, ਪਰ ਕਹਿੰਦੇ ਕਿ ਜਦੋਂ ਗਰਾਊਂਡ ਤੇ ਜਾਓਗੇ ਤਾਂ ਤੁਹਾਨੂੰ ਆਪ ਪਤਾ ਚੱਲ ਜਾਊਗਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab TV.